ਨੀਲੀ ਬਸੇਰੀ ਦਿਖਾਉਣ ਲੱਗਾ ਤੁਹਾਨੂੰ ਸਕਰੀਨ ਤੇ। ਜਿਹੜੀ ਤੁਸੀਂ ਬਸੇਰੀ ਵੇਖ ਰਹੇ ਹੋ ਮਿੱਤਰੋ, ਬਾਈ ਇਹ ਸੇਲ ਕਰ ਰਿਹਾ ਬਸੇਰੀ। ਬਲੂ ਡਾਇਮੰਡ ਘੋੜੇ ਦੀ ਬੱਚੀ ਆ ਇਹ। Blue diamondGrand sire-makhan ghoda ਜਿਹੜਾ lohgarh ala ਮੱਖਣ ਘੋੜਾ ਜਿਹੜਾ ਹੁਣ ਮੋਹਾਲੀ ਚਲਿਆ ਗਿਆ, ਉਸ ਘੋੜੇ ਦਾ ਬੱਚਾ ਗਾ। ਤੇ ਉਸ ਘੋੜੇ ਦੀ ਇਹ ਵਛੇਰੀ ਆ ਗਈ। ਮੱਖਣ ਘੋੜਾ ਜਿਹੜਾ 19 ਵਾਰ ਦਾ ਚੈਂਪੀਅਨ ਘੋੜਾ, ਬਲੱਡ ਲਾਈਨ ਆ ਜਿਹੜੀ ਬਹੁਤ ਸੋਹਣੀ ਆ ਤੇ ਮਾਂ ਇਹਦੀ ਮੱਝੂ ਕੀ ਲਾਈਨ ਦੀ ਨੀਲੀ ਘੋੜੀ ਆ, ਬਾਈਆਂ ਦੇ ਕੋਲ ਘਰੀ ਖੜੀ ਆ। ਤੇ ਦੋਸਤੋ, ਬਾਕੀ ਡਿਟੇਲ ਆ ਜਿਹੜੀ ਤੁਹਾਨੂੰ ਵੀਡੀਓ 'ਚ ਸਾਂਝੀ ਕਰਦੇ ਆ ਆਪਾਂ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਹੁਣ ਆਪਾਂ ਕਰਦੇ ਹਾਂ ਵਛੇਰੀ ਦੀ ਗੱਲਬਾਤ। ਜਿਹੜੀ ਆ ਵਛੇਰੀ ਦੇਖ ਰਹੇ ਹੋ ਤੁਸੀਂ, ਬਣਤਰਾਂ ਬੁਣਤਰਾਂ ਦੇਖੋ ਵਛੇਰੀ ਦੀਆਂ ਤੇ ਰੰਗ ਆ ਜਿਹੜਾ ਸਾਰਾ ਨੀਲਾ ਕਰ ਰਹੀ ਆ। ਬੇਲ ਬੂਲ ਬਹੁਤ ਆ ਵਛੇਰੀ ਦੀ, ਧੌਣ ਵਗੈਰਾ ਵੀ ਸੋਹਣੀ ਆ, ਲੰਬੀ ਆ, ਪਤਲੀ ਆ ਤੇ ਕੰਨ ਕਨੌਤੀ ਦੀ ਸੋਹਣੀ ਆ ਦੋਸਤੋ। ਤੇ ਅੰਗਾਂ ਪੈਰਾਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ, ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ ਤੇ ਬਾਡੀ ਬੁੱਡੀ ਦੀ ਵੀ ਚੰਗੀ ਆ। 13 ਮਹੀਨੇ ਵਛੇਰੀ ਦੀ ਉਮਰ ਹੋ ਗਈ ਦੋਸਤੋ, 58 ਇੰਚ ਇਹ ਹਾਈਟ ਕਰ ਗਈ। ਤੇ ਬਲੂ ਡਾਇਮੰਡ ਘੋੜੇ ਦੀ ਬੱਚੀ ਆ ਇਹ, 65 ਇੰਚ ਦਾ ਘੋੜਾ ਗਾ ਬਲੂ ਡਾਇਮੰਡ, ਬਾਈਆਂ ਦੇ ਪਿੰਡ ਹੀ ਖੜਾ ਗਾ। ਤੇ ਮਾਂ ਇਹਦੀ ਜਿਹੜੀ ਮੱਝੂ ਕੇ ਲਾਈਨ ਦੀ ਆ ਨੀਲੀ ਘੋੜੀ ਆ, ਉਹ ਬਾਈਆਂ ਦੇ ਘਰੇ ਆ ਦੋਸਤੋ ਹੁਣ ਵੀ ਆ। ਤੇ ਵਛੇਰੀ ਤੁਸੀਂ ਦੇਖੋ ਸ਼ੌਕੀਨ ਕਿੰਨੀ ਆ, ਕੰਨਾਂ ਦੀ ਬਹੁਤ ਸੋਹਣੀ ਆ ਤੇ ਬਾਕੀ ਬਣਤਰਾਂ ਦੀ ਚੰਗੀ ਆ। ਕੋਈ ਮਿੱਤਰ ਪਿਆਰਾ ਨੀਲੀ ਵਛੇਰੀ ਭਾਲ ਰਿਹਾ ਤਾਂ ਬਾਈਆਂ ਨਾਲ ਗੱਲਬਾਤ ਕਰ ਲਿਓ। ਬਲੂ ਡਾਇਮੰਡ ਘੋੜਾ ਜਿਹੜਾ ਮੱਖਣ ਘੋੜੇ ਦਾ ਬੱਚਾ ਗਾ lohgarh ਵਾਲੇ ਦਾ ਤੇ 19 ਵਾਰ ਦਾ ਚੈਂਪੀਅਨ ਘੋੜਾ ਦੋਸਤੋ ਇਹ। ਤੇ ਬਾਲ ਭੌਰੀਆਂ ਦੀ ਓਕੇ ਆ ਵਛੇਰੀ। ਜੇ ਕੋਈ ਮਿੱਤਰ ਪਿਆਰਾ ਮਾਰਵਾੜੀ ਨੀਲੇ ਕਲਰ ਦੀ ਘੋੜੀ ਜਾਂ ਵਛੇਰੀ ਭਾਲ ਰਿਹਾ ਤਾਂ ਬਾਈਆਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਦੋਸਤੋ। ਆਪਣਾ ਕੋਈ ਮਿੱਤਰ ਪਿਆਰੇ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੇ ਮਾਰਵਾੜੀ ਚੰਗੀ ਘੋੜੀ ਜਾਂ ਵਛੇਰੀ ਲੈਣੀ ਆ, ਤਾਂ ਚੰਗੀ ਵਛੇਰੀ ਆ, ਚੰਗਾ ਪ੍ਰੋਡਿਊਸ ਕਰੂ ਆਉਣ ਵਾਲੇ ਸਮੇਂ ਦੇ ਵਿੱਚ। ਬਲੱਡ ਲਾਈਨ ਬਹੁਤ ਸੋਹਣੀ ਆ ਵਛੇਰੀ ਦੀ, ਹਨਾ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ, ਤੁਸੀਂ ਗੱਲਬਾਤ ਕਰ ਲਿਓ। ਜਾਣਕਾਰੀ ਜੇ ਕੋਈ ਘੱਟ ਵੱਧ ਆ ਤਾਂ ਬਾਈ ਤੋਂ ਕਨਫਰਮ ਕਰ ਲਿਓ। ਬਾਈ ਦਾ ਏਰੀਆ ਜਗਰਾਉਂ ਆ, ਜਗਰਾਉਂ ਦੇ ਨਾਲ ਹੀ ਬਾਈ ਦਾ ਪਿੰਡ ਪੈ ਜਾਂਦਾ, ਲੁਧਿਆਣਾ ਜ਼ਿਲ੍ਹਾ ਪੈਂਦਾ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਵਛੇਰੀ ਦੋਸਤੋ ਇਹ ਖਰੀਦ ਸਕਦੇ ਹੋ। ਕੋਈ ਕਮੀ ਪੇਸ਼ੀ ਆ ਆਪਣੇ ਦੱਸਣ ਵੱਲੋਂ ਤਾਂ ਤੁਸੀਂ ਬਾਈ ਤੋਂ ਕਨਫਰਮ ਕਰ ਸਕਦੇ ਹੋ ਇਸ ਵਛੇਰੀ ਲਈ। ਤੇ ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।